ਭਾਦਰੋਂ ਦੇ ਮਹੀਨੇ ਦਾ ਉਪਦੇਸ਼ ਔਰ ਇਸ ਮਹੀਨੇ ਦਾ ਜੋ ਨਾਮ ਰੱਖਿਆ ਗਿਆ ਹੈ ਬੜਾ ਵਿਗਿਆਨਕ ਭਾਦੋਂẽ ਦੋ ਬਾਹ ਖਿੰਨ ਦੇ ਚ ਬਰਖਾ ਖਿੰਨ ਦੇ ਚ ਧੁੱਪ ਕਦੀ ਠੰਡ ਹੋ ਜਾਣੀ ਕਦੀ ਗਰਮੀ ਹੋ ਜਾਣੀ ਕਦੀ ਜ਼ੋਰ ਦਾ ਵਟ ਪੈ ਜਾਣਾ ਕਦੀ ਠੰਡੀ ਪਵਨ ਚੱਲ ਪੈਣੀ ਇੱਕੋ ਹੀ ਮਹੀਨੇ ਦੇ ਚ ਇਹ ਦੋ ਤਰ੍ਹਾਂ ਦੇ ਭਾ ਕਦੀ ਬਹੁਤ ਕਰੜੀ ਦੁੱਪ ਸੈਣੀ ਔਖੀ ਕਦੀ ਜ਼ੋਰ ਦੀ ਬੁਝਾਰ ਵਰਖਾ ਫਿਰ ਕਦੀ ਵੱਟ ਪੈ ਜਾਣਾ ਕਦੀ ਠੰਡੀ ਪੁਹਾਰ ਇਹ ਦੋ ਵਿਪਰੀਤ ਅਵਸਥਾਵਾਂ ਹਾਲ ਤਾਂ ਭਾਦਰੋਂ ਦੇ ਮਹੀਨੇ ਵਿੱਚ ਵਾਪਰਦੀਆਂ ਨੇ ਇਸ ਵਾਸਤੇ ਇਸ ਮਹੀਨੇ ਦਾ ਇਹ ਨਾਮ ਬੜਾ ਸੁੰਦਰ ਰੱਖਿਆ ਗਿਆ ਭਾਦੋਏ ਭਾਦੋਂ ਦੇ ਮਹੀਨੇ ਦਾ ਉਪਦੇਸ਼ ਕਰਦੇ ਹੋਏ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਭਾਦੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੈ ਭਾਦੋਂ ਦੇ ਮਹੀਨੇ ਦਾ ਉਪਦੇਸ਼ ਜੀਵ ਰੂਪੀ ਇਸਤਰੀ ਭਰਮ ਵਿੱਚ ਪੈ ਗਈ ਪਰਮਾਤਮਾ ਨਾਲ ਹੇਤ ਹੈ ਪਰ ਪਰਮਾਤਮਾ ਤੋਂ ਬਿਨਾ ਦੂਜੇ ਨਾਲ ਵੀ ਹੇਤ ਹੈ ਵਿਪਰੀਤ ਦਿਸ਼ਾ ਦੇ ਚ ਵੀ ਉਸ ਦੀਆਂ ਮਾਨਸਿਕ ਬਿਰਤੀਆਂ ਜਾ ਰਹੀਆਂ ਨੇ ਦੋ ਪਾਸੇ ਦੇਖੇ ਚ ਦੋ ਪਾਸੇ ਦੀ ਧਾਵਨਾ ਛਿੰਨ ਦੇ ਚ ਸ਼ਾਂਤਮਈ ਬੈਠੀ ਹੈ ਛਿੰਨ ਦੇ ਚ ਕ੍ਰੋਧ ਅਕਸਰ ਦੇਖਣ ਦੇ ਚ ਐਸਾ ਹੈ ਬਹੁਤੇ ਮਨੁੱਖ ਤੇ ਬਸ ਭਾਦਰੋਂ ਦਾ ਹੀ ਮਹੀਨਾ ਬਣ ਕੇ ਰਹਿ ਜਾਂਦੇ ਨੇ ਕਦੀ ਸ਼ਾਂਤਮਈ ਕਦੀ ਕ੍ਰੋਧੀ ਕਦੀ ਬੜੀ ਦਇਆ ਉਤਪਨ ਹੋ ਜਾਂਦੀ ਹੈ ਕਦੀ ਬੜੇ ਕਠੋਰ ਕਦੀ ਬੜੇ ਮਿਲਨਸਾਰ ਦਿਖਾਈ ਦੇਂਦੇ ਨੇ ਪਰ ਕਦੀ ਬਹੁਤ ਘਰਣਾ ਤੇ ਨਫ਼ਰਤ ਨਾਲ ਭਰੇ ਹੋਏ ਇਹ ਦੋ ਤਰ੍ਹਾਂ ਦੇ ਭਾਵ ਇਹ ਦੋ ਦਿਸ਼ਾਵਾਂ ਅਗਰ ਜੀਵਨ ਭਰ ਇਹ ਦੋ ਵਿਪਰੀਤ ਦਿਸ਼ਾਵਾਂ ਬਣੀਆ ਰਹਿਣ ਤਾਂ ਉਹ ਮਨੁੱਖ ਤੇ ਐਸਾ ਹੈ ਜੈਸੇ ਕਿ ਭਾਦਰਾਉਂ ਦਾ ਮਹੀਨਾ ਦੋ ਭਾਵ ਇਸ ਵਾਸਤੇ ਭਾਦੋਂ ਦੇ ਮਹੀਨੇ ਦਾ ਉਪਦੇਸ਼ ਕਰਦੇ ਹੋ ਮੇਰੇ ਪਾਤਸ਼ਾਹ ਕਹਿੰਦੇ ਨੇ भरम पे गया भाव जो समझिए वो होवे ना उस्नु कहंदे ने भरम माधवे क्या कहिए भ्रम ऐसा जैसा मानिए होए ना तैसा जैसा मानिए वैसा होवे ना इनु कहंदे भरम जैसे गहरे अंधकार देच रास्ते देच पई हुई रस्सी सप दिखाई देंदी है ਪਰ ਸੱਪ ਹੈ ਤੇ ਨਹੀਂ ਭਰਮ ਹੈ ਜਗਤ ਵਿੱਚ ਜਿਨਾ ਪਦਾਰਥਾਂ ਦੇ ਸਾਨੂੰ ਰਸ ਦਿਖਾਈ ਦਿੰਦਾ ਹੈ ਸੁਖ ਦਿਖਾਈ ਦਿੰਦਾ ਹੈ ਬਸ ਸੁਖ ਦਿਖਾਈ ਦਿੰਦਾ ਹੈ ਹੈ ਨਹੀਂ ਭਰਮ ਹੈ ਸੁਖ ਤੇ ਕੇਵਲ ਪ੍ਰਭੂ ਨਾਮ ਦੇ ਚ ਪ੍ਰਭੂ ਚਿੰਤਨ ਦੇ ਚ ਪਦਾਰਥ ਤੇ ਕੇਵਲ ਸਰੀਰ ਦੀਆਂ ਲੋੜਾਂ ਦੀ ਪੂਰਤੀ ਕਰਦੇ ਨੇ ਸੁਖ ਨਹੀਂ ਦੇ ਸਕਦੇ ਆਨੰਦ ਨਹੀਂ ਦੇ ਸਕਦੇ ਲੋੜਾਂ ਦਾ ਪੂਰਾ ਹੋ ਜਾਣਾ ਹੋਰ ਗੱਲ ਹੈ ਤੇ ਸੁਖ ਤੇ ਆਨੰਦਤ ਹੋ ਜਾਣਾ ਇਹ ਅਵਸਥਾ ਕੁਝ ਹੋਰ ਹੈ ਤੋਂ ਭਾਦਰੋਂ ਦੇ ਮਹੀਨੇ ਦਾ ਉਪਦੇਸ਼ ਕਰਦੇ ਹਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਭਰਮ ਪੈਦਾ ਹੋ ਗਿਆ ਔਰ ਭਰਮ ਦੇਛੇ ਫਿਰ ਭੁੱਲਣਾ ਹੀ ਹੈ ਠੋਕਰਾ ਨੇ ਦੂਜੇ ਪਾਸੇ ਪਿਆਰ ਪੈ ਗਿਆ ਲਖ ਸਿੰਗਾਰ ਬਣਾਇਆ ਕਾਰਜ ਨਾਹੀਂ ਕੇਤ ਲੱਖਾਂ ਤਰ੍ਹਾਂ ਦੇ ਧਾਰਮਿਕ ਅਡੰਬਰ ਕੀਤੇ ਨੇ ਵਰਤ ਰੱਖਿਆ ਪੁਨੀਆ ਮਸਿਆ ਮਨਾਈ ਹੈ ਤੀਰਥਾਂ ਦਾ ਰਟਨ ਹੈ ਤਰ੍ਹਾਂ ਤਰ੍ਹਾਂ ਦੇ ਧਾਰਮਿਕ ਚਿੰਨ ਧਾਰਨ ਕੀਤੇ ਨੇ ਪਰ ਅੰਦਰ ਭਰਮ ਹੈ ਅੰਦਰ ਦੋ ਭਾਵ ਨੇ ਤੋਂ ਮਿਲਾਪ ਦਾ ਇਹ ਜਿਹੜਾ ਕੰਮ ਹੈ ਉਹ sire ਨਹੀਂ ਚੱਲ ਰਿਹਾ ਪ੍ਰਭੂ ਮਿਲਣਾ ਨਸੀਬ ਨਹੀਂ ਹੋ ਰਿਹਾ ਔਰ ਸਾਰੇ ਦਾ ਸਾਰਾ ਕੀਤਾ ਹੋਇਆ ਸ਼ਿੰਗਾਰ ਵਿਰਥ ਜਾ ਰਿਹਾ ਮਾਠ ਗੁੰਦਾਈ ਪਟੀਆਂ ਭਰੀਏ ਮਾਂਗ ਸਿੰਦੂਰੇ ਪਰ ਅੱਗੇ ਗਈ ਨਾ ਮੰਨੀਆਂ ਮਰੋਂ ਵਿਸੂਰ ਵਿਸੂਰੇ ਚੂੜਾ ਭਨ ਪਲੰਗ ਸਿਉ ਮੁੰਦੇ ਸਣਬਾਈ ਸਣਬਾਹੇ ਇਤੇ ਵੇਸ਼ ਕਰੇਂਦੀਏ ਮੁੰਦੇ ਸੌਰਾ ਤੋਂ ਅਵਰਾਹ ਇਹ ਜੋ ਤੂੰ ਚੂੜਾ ਪਹਿਨੇ ਐ ਇਹਨੂੰ ਪਲੰਗ ਦੇ ਪਾਵੇ ਨਾਲ ਹੀ ਤੋੜਦੇ ਜ਼ੋਰ ਨਾਲ ਕਿਉਂ ਤੇਰੀਆਂ ਇਹਨਾਂ ਬਾਵਾਂ ਨੂੰ ਪਤੀ ਦਾ ਕੰਠ ਤੇ ਕਦੀ ਨਸੀਬ ਹੋਇਆ ਨਹੀਂ ਪਤੀ ਦਾ ਮਿਲਣ ਤੇ ਨਸੀਬ ਹੋਇਆ ਹੀ ਨਹੀਂ ਤੇ ਜਿਨ੍ਹਾਂ ਬਾਵਾਂ ਨੂੰ ਕਦੀ ਪਤੀ ਨੇ ਪਕੜਿਆ ਨਹੀਂ ਤੇ ਜੋ ਬਾਵਾਂ ਕਦੀ ਹਾਰ ਨਹੀਂ ਬਣੀਆਂ ਕੰਠ ਦਾ ਤੋੜਦੇ ਚੂੜੇ ਨੂੰ ਇਤਨਾ ਜ਼ੋਰ ਨਾਲ ਪਾਵੇ ਤੇ ਆਪਣਾ ਹੱਥ ਮਾਰ ਤੇਰੀ ਬਾਹ ਵੀ ਟੁੱਟ ਜਾਏ ਇਹ ਚੂੜਾ ਵੀ ਟੁੱਟ ਜਾਏ ਗੁਰਨਾਣਿਕ ਦੇਵ ਜੀ ਮਹਾਰਾਜ ਦਾ ਇਹ ਪਰਮ ਵਾਕ ਵਢਨਸ ਰਾਗ ਦਾ ਚੂੜਾ ਭਨ ਪਲੰਗ ਸੇਉੁੰੁੰਦੇ ਸਣਬਾਹੀ ਸਣਬਾਹ ਪਲੰਗ ਦੇ ਪਾਵੇ ਨਾਲ ਤੋੜਦੇ ਚੂੜੇ ਨੂੰ ਪਰ ਸਿਰਫ ਚੂੜੇ ਨੂੰ ਹੀ ਕਹਾਂ ਇਹਨਾਂ ਬਾਹਾਂ ਨੂੰ ਵੀ ਤੋੜਦੇ ਕਾਰਨ ਕਿਉਂ ਸਣਬਾਹੀ ਸਣਬਾਹ ਤੇ ਵੇਸ਼ ਕਰੇਂਦੀ ਏੁੰਦੇ ਸੌ ਰਾਤੋ ਅਵਰਾਹ ਮਾਠ ਗੁੰਦਾਈ ਪਟੀਆਂ ਭਰੀਏ ਮਾਂਗ ਸੰਦੂਰੇ ਅੱਗੇ ਗਈ ਨਾ ਮਨੀਆਂ ਮਰੋਂ ਵਿਸੂਰ ਵਿਸੂਰੇ ਸ਼ਿੰਗਾਰ ਤੇ ਉਹੀ ਮਹਾਨ ਹੈ ਜੋ ਪਿਆਰਾ ਲਗੇ ਪ੍ਰਵਾਨ ਹੋ ਜਾਏ ਨਿਤ ਸ਼ਿੰਗਾਰ ਵਿਅਰਥ ਚਲਾ ਜਾਂਦਾ ਹੈ ਤੋਂ ਸਤਗੁਰ ਇੱਥੇ ਫਰਮਾਨ ਪੇ ਕਰਦੇ ਨੇ ਬੜਾਈ ਧਾਰਮਿਕ ਸ਼ਿੰਗਾਰ ਕੀਤਾ ਤੇ ਧਾਰਮਿਕ ਸ਼ਿੰਗਾਰ ਹੈ ਪ੍ਰਮਾਤਮਾ ਦੀ ਪ੍ਰਸੰਤਾ ਲਈ ਪ੍ਰਭੂ ਦੀ ਪ੍ਰਸੰਤਾ ਲਈ ਤਰ੍ਹਾਂ ਤਰ੍ਹਾਂ ਦੇ ਧਾਰਮਿਕ ਦੁਨੀਆਂ ਵਿੱਚ ਧਾਰਮਿਕ ਚਿੰਨ ਨੇ ਧਾਰਮਿਕ ਰੂਪਰੇਖਾ ਹੈ ਧਾਰਮਿਕ ਸ਼ਿੰਗਾਰ ਨੇ ਪਰ ਸ਼ਿੰਗਾਰ ਉਹੀ ਮਹਾਨ ਹੈ ਜੋ ਪ੍ਰਮਾਤਮਾ ਨੂੰ ਪਿਆਰਾ ਲੱਗ ਜਾਏ ਤੇ ਪ੍ਰਮਾਤਮਾ ਨੂੰ ਪ੍ਰਵਾਨ ਹੋ ਜਾਏ ਇਸ ਵਾਸਤੇ ਸਾਇਬ ਕਹਿੰਦੇ ਨੇ ਲਖ ਸ਼ਿੰਗਾਰ ਬਣਾਇਆ ਕਾਰਜ ਨਾਹੀਂ ਕੀਤ ਲੱਖਾਂ ਤਰ੍ਹਾਂ ਦਾ ਧਾਰਮਿਕ ਅਡੰਬਰ ਕੀਤਾ ਕਰਮ ਕਾਣ ਵਿੱਚ ਤੂੰ ਪ੍ਰਵਿਰਤ ਹੋਇਆ ਪਰ ਕਮ ਸਿਰੇ ਤੇ ਚੜਿਆ ਨਹੀਂ ਐ ਜੀਵ ਇਸਤਰੀ ਸਾਰੇ ਕਰਮ ਤੂੰ ਕੀਤੇ ਸਾਰੇ ਧਾਰਮਿਕ ਚਿੰਨ੍ਹ ਤੂੰ ਧਾਰਨ ਕੀਤੇ ਪਰ ਪ੍ਰਮਾਤਮਾ ਦਾ ਮਿਲਾਪ ਤੇ ਹੋਇਆ ਨਾ ਤੂੰ ਸ਼ਿੰਗਾਰ ਤੇ ਵਰਤ ਚਲਾ ਗਿਆ ਐਵੇਂ ਚਲਾ ਗਿਆ ਜਿਤ ਦਿਨ ਦੇਹ ਬਿੰਸ ਸੀ ਤਿਤ ਵੇਲੇ ਕਹਸਨ ਪ੍ਰੇਤ ਇਹ ਸੋਣੀ ਦੇਹੀ ਜਿਸ ਨੂੰ ਤੂੰ ਹਰ ਵਕਤ ਸ਼ਿੰਗਾਰੇ ਸਮਾਰੇ ਔਰ ਪਿਆਰ ਕੀਤਾ ਹੈ ਬੜੀ ਹਫਾਜ਼ਤ ਨਾਲ ਇਸ ਨੂੰ ਰੱਖੇ ਹੈ ਔਰ ਬੜਿਆ ਨਾਲ ਸੰਬੰਧ ਜੋੜਿਆ ਹੈ ਔਰ ਬਹੁਤ ਸਾਰੇ ਤੈਨੂੰ ਸੰਬੰਧੀ ਸਮਝਦੇ ਨੇ ਪਰ ਜਿਸ ਦਿਨ ਇਸ ਦੇਹੀ ਦੇ ਚੋਂ ਪ੍ਰਾਣ ਪੰਖੇਰੂ ਉਡ ਜਾਣਗੇ ਇਹੀ ਸੰਬੰਧੀ ਕਹਿਣਗੇ ਇਤੇ ਪ੍ਰੇਤ ਹੈ ਕੱਢੋ ਘਰ ਤੇ ਚੇਤੀ ਕੱਢੋ ਜਲਦੀ ਕੱਢੋ ਤੇ ਤਵੇਲੇ ਕਹਿ ਸੰ ਪ੍ਰੇਤ ਪਖੜ ਚਲਾਇਨ ਦੂਤ ਜਮ ਕਿਸੇ ਨ ਦੇਨੀ ਭੇਤ ਨਵੇਂ ਸੰਬੰਧ ਜੁੜਨ ਗਏ ਜਮ ਦੂਤਾ ਦੇ ਨਵੇਂ ਜਨਮ ਅਗਲੇ ਜਨਮ ਪਰ ਇਹ ਹੁਣ ਕਿਹੜੇ ਜਨਮ ਦੇ ਚਲਾ ਗਿਆ ਜਮ ਦੂਤਾ ਨੇ ਇਨ੍ਹਾਂ ਜਨਮਾਂ ਨੇ ਕਿਹੜੇ ਜਨਮਾਂ ਵਿੱਚ ਪਾ ਦਿੱਤਾ ਹੈ

ਛੱਡ ਖੜੋ ਤੇ ਖਿਨੇ ਮਾਹੇ ਜਿਨਸੋਂ ਲੱਗਾ ਹੈ ਬੜਾ ਪਿਆਰ ਸੀ ਜਿਨ੍ਹਾਂ ਨਾਲ ਬੜਾ ਸਨੇ ਸੀ ਜਿਨ੍ਹਾਂ ਤੋਂ ਸਦਕੇ ਹੋਣ ਨੂੰ ਕੁਰਬਾਨ ਹੋਣ ਨੂੰ ਹਰ ਵਕਤ ਜ਼ਿਕਰਦਾ ਸੀ ਇੱਕ ਛਿੰਦ ਦੇ ਚੀ ਸਾਥ ਛੱਡ ਗਏ ਔਰ ਸਿਰਫ ਮਰਘੜ ਤੱਕਦਾ ਹੀ ਸਾਥ ਨਿਭਾਇਆ ਤਨਹਾਈ ਛੋੜ ਕੇ ਚਲੇ ਆਏ ਸਬੰਧ ਟੁੱਟ ਗਏ ਤੋਂ ਸਾਇਬ ਕਹਿੰਦੇ ਨੇ ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ ਆਖਰੀ ਪ੍ਰਾਣ ਜਦ ਨਿਕਲਦੇ ਨੇ ਧਾਰਮਿਕ ਵਿਦਵਾਨਾਂ ਦਾ ਐਸਾ ਕਹਿਣਾ ਹੈ ਕਿ ਆਖਰੀ ਪ੍ਰਾਣ ਨਾਭੀ ਦੇ ਚੌਂਦੇ ਨੇ ਜਿਸ ਨੂੰ ਧੁਨੀ ਵੀ ਕਹਿੰਦੇ ਨੇ ਧੁਨੀ ਦਰਸਲ ਧੁਨ ਇੱਥੋਂ ਹੀ ਉਤਪਨ ਹੁੰਦੀ ਹੈ ਆਵਾਜ਼ ਇੱਥੋਂ ਹੀ ਉਤਪਨ ਹੁੰਦੀ ਹੈ ਔਰ ਜਦ ਧੁਨੀ ਤੋਂ ए आवाज उठती है नाभी तो ए आवाज उठती है इस नु कहंदे ने परावाणी और ए आवाज जब हृदय तक पहुंचदी है इनु कहंदे ने पसंती और ए जद कंठ तक पहुंचदी है इनु कहंदे ने मदमा और जब रसना बयान कर देंदी है इस नु ने बैखरी ये जो ज़बान बोल रही है इस सब तो पहले नाभी तो उठदी है आवाज

ਅਸੀਂ ਇਹ ਬੋਲ ਬਾਹਰ ਪ੍ਰਗਟ ਕਰਦੇ ਆਂ ਬੇਖਰੀ ਬਾਣੀ ਦੇ ਰਾਹੀ ਸੰਸਾਰਿਕ ਇਹ ਨਾਭੀ ਪੂਰੀ ਖੁੱਲ ਗਈ ਹੈ ਤਾਂ ਕਹਿੰਦੇ ਨੇ ਫਿਰ ਅਠੇ ਪੈਰ ਅੰਦਰ ਅਨਹੱਦੀ ਧੁਨੀ ਚਲ ਪੈਂਦੀ ਹੈ ਉਹ ਬੰਦਾ ਫਿਰ ਪ੍ਰਮਾਤਮਾ ਨੂੰ ਸੁਣਦਾ ਹੈ ਔਰ ਫਿਰ ਉਹ ਜਿਤਨਾ ਬੋਲਦਾ ਉਹਨੂੰ ਐਸਾ ਮਹਿਸੂਸ ਹੁੰਦਾ ਹੈ ਹੁਣ ਮੈਂ ਨਹੀਂ ਹੁਣ ਮੈਂ ਤੇ ਰਿਆ ਹੀ ਨਹੀਂ ਹੁਣ ਜੋ ਕੁਝ ਬੋਲ ਰਿਹਾ ਹੈ ਪ੍ਰਮਾਤਮਾ ਬੋਲ ਰਿਹਾ ਹੈ ਜੈਸੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹਉ ਆਪੋਂ ਬੋਲ ਨ ਜਾਣਦਾ ਹੋ ਕੇ ਹ ਸਭ ਹੁਕਮਾਓ ਜਿਓ ਮੈਂ ਤੇ ਉਸ ਦੇ ਹੁਕਮ ਦੇ ਚ ਕਹਿ ਰਿਆਂ ਬੋਲ ਰਿਆਂ ਉਹੀ ਬੋਲ ਰਿਆ ਮੈਂ ਕਿੱਥੇ ਪਿਆ ਬੋਲਦਾ ਜੈਸੇ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾ ਲੋ ਇਤੇ ਖਸਮ ਦੇ ਬੋਲ ਜੈਸੇ ਆ ਰਹੇ ਨੇ ਉਹੀ ਬੋਲੇ ਜਾ ਰਹੇ ਨੇ ਤੋ ਇਹ ਬੋਲ ਅਠੇ ਪੈਰ ਅੰਦਰ ਚਲ ਪੈਂਦੇ ਨੇ ਔਰ ਇਹ ਇਸ ਗੱਲ ਦਾ ਸਬੂਤ ਹੈ ਨਾਭੀ ਪੂਰਨ ਤੌਰ ਤੇ ਖੁੱਲ ਗਈ ਦੋਨੇ ਪੂਰਨ ਤੌਰ ਤੇ ਖੁੱਲ ਗਈ ਇੱਕ ਹੋਰ ਅਵਸਥਾ ਹੈ ਉਸ ਵਕਤ ਵੀ ਇਹ ਨਾਭੀ ਪੂਰੀ ਦੀ ਪੂਰੀ ਖੁੱਲਦੀ ਹੈ ਉਹ ਹੈ ਮੌਤ ਜਦ ਆਖਰੀ ਪ੍ਰਾਣ ਨਿਕਲਦਾ ਹੈ ਪ੍ਰਾਣ ਪੈਰਾਂ ਚੋਂ ਨਿਕਲ ਗਏ ਹੱਥਾਂ ਚੋਂ ਨਿਕਲ ਗਏ ਅੱਖਾਂ ਚੋਂ ਨਿਕਲ ਗਏ ਕੰਨਾਂ ਚੋਂ ਨਿਕਲ ਗਏ ਸਾਰੇ ਸਰੀਰ ਦੇ ਚੋਂ ਪ੍ਰਾਣ ਨਿਕਲੇ ਆਖਰੀ ਪ੍ਰਾਣ ਉਹ ਜੋ ਨਾਭੀ ਦੇ ਚ ਹੈ ਉਜਾ ਤੇ ਨਿਕਲਦਾ ਉਸੇ ਦਾ ਬਾਰ ਬਾਰ ਗੁਰਗਨ ਸਾਹਿਬ ਜੀ ਮਹਾਰਾਜ ਦੇਚ ਇਸ਼ਾਰਾ ਹੈ ਆਜ ਕਾਲ ਖੁਲੈ ਤੇਰੀ ਗਾਂਠੜੀ ਅੱਜ ਕੱਲ ਦੇਚ ਤੇਰੀ ਨਾਭੀ ਦੀ ਗੰਢ ਖੁੱਲਣ ਵਾਲੀ ਹੈ ਇੱਕ ਮੌਤ ਐਸੀ ਝੋਟ ਹੈ ਨਾਭੀ ਖੁੱਲਦੀ ਹੈ ਇੱਕ ਸਿਮਰਨ ਦੀ ਝੋਟ ਜਦ ਸ਼ਿਖਰ ਤੇ ਪਹੁੰਚਦੀ ਹੈ ਤਾਂ ਵੀ ਨਾਭੀ ਖੁੱਲਦੀ ਹੈ ਉਸ ਵਕਤ ਵੀ ਕਮਾਉਤ ਹੋ ਜਾਂਦੀ ਹੈ ਮਨ ਦੀ ਮੌਤ ਹੋ ਜਾਂਦੀ ਹੈ ਨਾਭੀ ਖੁੱਲ ਜਾਂਦੀ ਹੈ ਜਾਂ ਤਨ ਦੀ ਮੌਤ ਹੋ ਜਾਂਦੀ ਹੈ ਨਾਭੀ ਖੁੱਲ ਜਾਂਦੀ ਹੈ ਨਾਭੀ ਇਹ ਗੰਡ ਪੂਰਨ ਤੌਰ ਤੇ ਖੁੱਲੇਗੀ ਜਾਂ ਤਨ ਦੀ ਮੌਤ ਹੋਵੇ ਜਾਂ ਮਨ ਦੀ ਮੌਤ ਹੋਵੇ ਇਹਦੇ ਖੁੱਲਣ ਦੇ ਨਾਲ ਹੀ ਤਨ ਮਰਦਾ ਹੋ ਜਾਂਦਾ ਹੈ ਇਹਦੇ ਖੁੱਲਣ ਦੇ ਨਾਲ ਹੀ ਮਨ ਮਰਦਾ ਹੋ ਜਾਂਦਾ ਹੈ ਪਰ ਜਦ ਮਨ ਮਰਦਾ ਹੈ ਤੇ ਤਨ ਜ਼ਿੰਦਾ ਰਹਿੰਦਾ ਹੈ ਉਸ ਮਨੁੱਖ ਦੀ ਜ਼ਿੰਦਗੀ ਈਸ਼ਵਰਮਈ ਹੋ ਜਾਂਦੀ ਹੈ ਪ੍ਰਮਾਤਮਾ ਮਈ ਹੋ ਜਾਂਦੀ ਹੈ ਗੰਡ ਉਸ ਦੀ ਖੁੱਲ ਗਈ ਲਾਭੀ ਉਸ ਦੀ ਖੁੱਲ ਗਈ ਹੁਣ ਅਠੇ ਪੈਰ ਉਸ ਦੇ ਅੰਦਰ ਧੁਨੀ ਚੱਲ ਰਹੀ ਹੈ ਪ੍ਰਮਾਤਮਾ ਦਾ ਨਾਮ ਅਨਹਦ ਨਾਦ ਅਠੇ ਪੈਰ ਉਸ ਦੇ ਅੰਦਰ ਜੋ ਹੈ ਵਜ ਰਿਹਾ ਹੈ ਔਰ ਬਾਰ ਬਾਰ ਉੱਠਦੇ ਆ ਬੈਠਦੇ ਆ ਸੌਂਦੇ ਆ ਉਸੇ ਧੁਨੀ ਦੇ ਚ ਮਗਨ ਰਹਿੰਦਾ ਉਸੇ ਨੂੰ ਸੁਣ ਸੁਣ ਕੇ ਅਨੰਦਿਤ ਹੁੰਦਾ ਹੈ ਔਰ ਇਹ ਨਾਮ ਜੋ ਪ੍ਰਾਚੀਨ ਸੰਤਾਂ ਨੇ ਰੱਖੇ ਹੈ ਧੁਨੀ ਬਿਲਕੁਲ ਠੀਕ ਰੱਖਿਆ ਜਿਸ ਵਕਤ ਇਹ ਨਾਭੀ ਖੁੱਲਦੀ ਹੈ ਤਾਂ ਬੰਦੇ ਦੀਆਂ ਮੁਠੀਆਂ ਬੰਦ ਆਉਂਦੀਆਂ ਨੇ ਹੱਥ ਮਰੋੜਦਾ ਹੈ ਤਨ ਤੇ ਕੰਬਣੀ ਛਿੜ ਜਾਂਦੀ ਹੈ ਦੰਦ ਵੱਜਦੇ ਨੇ ਇਹ ਹਾਲਤ ਹੋਵੇ ਤਾਂ ਸਮਝਣਾ ਜਾਂ ਤੇ ਮੰਦੀ ਮੌਤ ਹੋ ਰਹੀ ਹੈ ਜਾਂ ਤੰਦੀ ਮੌਤ ਹੋ ਰਹੀ ਹੈ ਸਿਮਰਨ ਕਰਦਿਆਂ ਕਰਦਿਆਂ ਜਦ ਮਨ ਬਿਲਕੁਲ ਖਤਮ ਹੋਣ ਲੱਗਦਾ ਹੈ ਔਰ ਸਿਮਰਨ ਚਰਮ ਸੀਮਾ ਤੇ ਪਹੁੰਚਦਾ ਹੈ ਉਦੋਂ ਹੀ ਕੰਬੜੀ ਛੱਡ ਜਾਂਦੀ ਹੈ ਦੰਦ ਵਜਣ ਲੱਗ ਪੈਂਦੇ ਨੇ ਐਸੀ ਹਾਲਤ ਨੂੰ ਵੇਖ ਕੇ ਕਈ ਦਫਾ ਘਰ ਵਾਲੇ ਨਿਕਟ ਵਰਤੀ ਐਸਾ ਸੋਚ ਬੈਠਦੇ ਨੇ ਕਿਦਰੇ ਪਾਗਲ ਤੇ ਨਹੀਂ ਹੋ ਗਿਆ ਇਹਨੂੰ ਕੋਈ ਬੁਖਾਰ ਤੇ ਨਹੀਂ ਚੜਿਆ ਇਹਨੂੰ ਕੋਈ ਤਾਪ ਤੇ ਨਹੀਂ ਹੋ ਗਿਆ ਪਰ ਪਿੰਡਾ ਤੇ ਬਿਲਕੁਲ ਆਮ ਹਾਲਤ ਦੇ ਚਾਉਂਦਾ ਹੈ ਨਬਜ਼ ਠੀਕ ਚੱਲ ਰਹੀ ਆਉਂਦੀ ਹੈ ਹਿਰਦੇ ਦੀ ਧੜਕਣ ਬਿਲਕੁਲ ਠੀਕ ਸਰੀਰ ਦੀ ਸਾਰੀ ਕਿਰਿਆ ਠੀਕ ਚੱਲ ਰਹੀ ਹੁੰਦੀ ਹੈ ਪਰ ਕੰਬਣੀ ਛਿੜ ਜਾਂਦੀ ਹੈ ਮੁਠੀਆਂ ਬੰਦ ਆਉਂਦੀਆਂ ਨੇ ਦੰਦ ਵੱਜਦੇ ਨੇ ਇਹ ਸਭ ਕੁਝ ਇਸ ਗੱਲ ਦਾ ਸਬੂਤ ਹੈ ਕਿ ਨਾਭੀ ਖੁੱਲ ਰਹੀ ਹੈ ਔਰ ਨਾਭੀ ਖੁੱਲਦੀ ਹੈ ਯਾ ਤੇ ਸਿਮਰਨ ਦੀ ਚੋਟ ਨਾਲ ਯਾ ਮੌਤ ਦੀ ਚੋਟ ਨਾਲ ਯਾ ਮਨ ਮਰਨ ਲੱਗੇ ਤੇ ਖੁੱਲਦੀ ਹੈ ਯਾ ਤਨ ਮਰਨ ਲੱਗੇ ਤੇ ਖੁੱਲਦੀ ਹੈ ਪਹਿਚਾਣ ਕੀ ਹੈ ਸਹਿਬ ਦੱਸਦੇ ਨੇ ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇਤ ਹੱਥਾਂ ਦੇ ਚਮਰੋੜ ਪੈਦੇ ਨੇ ਮੁਠੀਆਂ ਭੀਚਦੇ ਕੰਬਣੀ ਛਿੜੀ ਏ ਔਰ ਜੈਸੇ ਇਹ ਗੰਢ ਖੁੱਲੀ ਆਖਰੀ ਪ੍ਰਾਣ ਨਿਕਲਿਆ ਤਨ ਦੇ ਉੱਤੇ ਸਿਆਹੀ ਛਾ ਗਈ ਤੇ ਫਿਰ ਤਨ ਸੇਤ ਚਿੱਟਾ ਹੋ ਗਿਆ ਕਿਉਂਕਿ ਖੂਨ ਪਾਣੀ ਹੋ ਜਾਂਦਾ ਔਰ ਸਰੀਰ ਆਪਣਾ ਰੰਗ ਬਦਲ ਲੈਂਦਾ ਹੈ ਹੁਣ ਸਾਇਬ ਕਹਿੰਦੇ ਜੇਹਾ ਬੀਜੇ ਸੋ ਲੁਣੇ ਕਰਮਾਂ ਸੰਦੜਾ ਖੇਤ ਜੋ ਕੁਛ ਇਹ ਬੀਜਦਾ ਔਰ ਜੀਵਨ ਭਰ ਜੋ ਬੀਜੇ ਹੈ ਜੋ ਕੁਛ ਬੀਜ-ਬੀਜ ਕੇ ਖਾਦਾ ਹੈ ਤੇ ਬੀਜੇ ਹੋਇਆ ਜੋ ਕੁਛ ਬਚ ਗਿਆ ਹੈ ਉਹੀ ਹੁਣ ਅੱਗੇ ਇਸ ਨੂੰ ਪ੍ਰਾਪਤ ਹੋਵੇਗਾ ਉਹੀ ਇਹ ਜੋ ਹੈ ਖਾਵੇਗਾ ਖੇੜ ਸਾਰੀ ਕਰਮਾਂ ਦੀ ਹੈ ਬੀਜੇ ਹੋਏ ਬੀਜਾਂ ਦੀ ਹੈ ਜੇਹਾ ਬੀਜੇ ਸੋ ਲੁਣੇ ਕਰਮ ਸੰਧੜਾ ਖੇਤ ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਦਰੋਂ ਦੇ ਮਹੀਨੇ ਦਾ ਉਪਦੇਸ਼ ਕਰਦੇ ਹੋਇਆ ਫਰਮਾਨ ਕਰਦੇ ਨੇ ਅਰਦਾਸ ਕਰ ਪਰਿਪੂਰਨ ਪ੍ਰਮਾਤਮਾ ਦੇ ਚਰਨਾਂ 'ਚ ਏ ਪ੍ਰਭੂ ਮੈਂ ਸਰਣਾਗਤ ਹਾਂ ਤੇਰੀ ਸ਼ਰਨ ਦੇ ਚਾਂ ਤੂੰ ਮਿਹਰ ਕਰ ਬਖਸ਼ਿਸ਼ ਕਰ ਆਪਣੇ ਗੁਣਾ ਦਾ ਜਹਾਜ਼ ਦੇ ਤਾਂ ਕਿ ਮੈਂ ਬਹੁ ਸਾਗਰ ਤੋਂ ਪਾਰ ਹੋਵਾਂ ਸੰਸਾਰ ਸਾਗਰ ਤੋਂ ਪਾਰ ਹੋਵਾਂ ਸੇ ਪਾ ਦੋਏ ਨਰਕ ਨਾ ਪਾਈਏ ਗੁਰ ਰਖਣ ਵਾਲਾ ਹੈ ਜਿਨ੍ਹਾਂ ਦੇ ਸਿਰ ਦੇ ਉੱਤੇ ਗੁਰੂ ਰਖਵਾਲਾ ਹੋਵੇ ਤੇ ਜਿਨ੍ਹਾਂ ਦੇ ਅੰਦਰ ਗੁਰੂ ਦਾ ਪਿਆਰ ਹੋਵੇ ਭਾਦਰੋਂ ਦੇ ਮਹੀਨੇ ਦਾ ਉਪਦੇਸ਼ ਉਹ ਨਰਕਾਂ ਦੇ ਚ ਨਹੀਂ ਜਾਂਦੇ ਉਹ ਦੁਖਤ ਨਹੀਂ ਹੁੰਦੇ ਉਹ ਪੀੜਤ ਨਹੀਂ ਹੁੰਦੇ ਸਾਰਾ ਮਹੀਨਾ ਉਹਨਾਂ ਦਾ ਆਨੰਦਮਈ ਹੁੰਦਾ ਹੈ भादोए भरम भूली भर जो बन पछुताणी जल थल नीर भरे बर सुरुते रंगमाणी बरसे से निषकाली क्यों सुख बाली दादर मोर लवनते प्रयो प्रौ चवे बबिहा बोले भयंंगम फिरे डसते मच्छर डंग सायर भर सुभरे बिन हर क्यों सुख पाईए ਨਾਨਕ ਪੁੱਛ ਚਲੋਂ ਗੁਰ ਆਪਣੇ ਜੈ ਪ੍ਰਭ ਤੈ ਹੀ ਜਾਈਏ ਭਾਦਰੋਂ ਦੇ ਮਹੀਨੇ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਤੁਖਾਰੀ ਰਾਗ ਦੇ 12 ਮਹਾ ਦੇਚ ਉਚਾਰਨ ਕੀਤਾ ਇਹ ਉਪਦੇਸ਼ ਇਹ ਸੰਦੇਸ਼ ਭਾਦਰੋਂ ਦਾ ਮਹੀਨਾ ਇਸ ਨੇ ਭਰਮ ਪੈਦਾ ਕਰ ਦਿੱਤਾ जवानी वाकई भादरों का महीना है और भरम विच क्योंकि साफ सदगुरु कहते ने भर जो बन पछता पूरा जो बन जवानी युवा अवस्था जो बन अवस्था दे जवानी दे वस्तुआ जैसिया आने सही रूप दे नहीं दिखाई दे वस्तु कुछ और है दिखाई कुछ और दें दी है चीज कुछ और है समझदा कुछ और है वैसे तो यह गल स्पष्ट है कि जिंदगी दिया जिड़िया तीन अवस्थावान ने बचपना जवानी और वृद्ध एक बच्चे नू जो फूल दिखाई दे रहे है गुलाब का जरूरी नहीं एक जवान नू ओही रूप दिखाई दे रहा है उन्हें कुछ और दिखाई देता है और एक बिरध 81-85 ਸਾਲ ਦਾ ਬਿਰਦ ਜਦੋਂ ਉਸ ਫੁੱਲ ਨੂੰ ਵੇਖਦਾ ਹੈ ਤਾਂ ਉਹ ਕਿਸੇ ਹੋਰ ਰੂਪ ਦੇ ਵਿੱਚ ਵੇਖਦਾ ਹੈ ਉਮਰ ਦੇ ਤਕਾਜ਼ੇ ਨਾਲ ਸਭ ਕੁਝ ਬਦਲਦਾ ਹੈ ਦ੍ਰਿਸ਼ਟੀ ਵੀ ਬਦਲਦੀ ਹੈ ਪਰ ਜਵਾਨੀ ਇੱਕ ਐਸੀ ਅਵਸਥਾ ਹੈ ਜਿਸ ਵਿੱਚ ਭਰਮ ਹੀ ਭਰਮ ਹੈ ਬੱਚੇ ਕੋਲ ਅ ਗਿਆਨ ਹੈ ਤੇ ਉਹ ਅ ਗਿਆਨ ਦੀ ਦ੍ਰਿਸ਼ਟੀ ਹਰ ਪਾਸੇ ਫੈਲਾਉਂਦਾ ਹੈ ਬੁੱਢੇ ਕੋਲ ज्ञान है ओ सोच विचार नाल और वस्तु तो नु देखदा है ते अपनांदा है पर जो जवान है एदे कोल भ्रम है बहुत वड्डा भ्रम वस्तु तो कुछ होर है अनु समझदा कुछ होर है चीज कुछ होर है जानदा कुछ होर है अंदर उछाल है खून देच जज़्बे आदेच इस वास्ते आम आख्या जांदा है जवानी ते एक हड़ है ਤੁ ਜੈਸੇ ਹੜ ਦੇ ਚ ਬੇੜੀ ਠੇਲਨੀ ਤੇ ਪਾਰ ਕਰਨੇ ਅਤੀ ਕਠਨ ਹੈ ਜਵਾਨ ਅਵਸਥਾ ਦੇ ਚ ਪਵਿੱਤਰਤਾ ਕਾਇਮ ਰੱਖਣੀ ਤੇ ਪ੍ਰਭੂ ਦਾ ਮਿਲਾਪ ਹਾਸਲ ਕਰਨਾ ਬਹੁਤ ਔਖਾ ਹੈ ਬਹੁਤ ਔਖਾ ਹੈ ਸਾਹਿਬ ਗੁਰੂ ਅਰਜਨ ਦੇਵ ਜੀ ਫਰੀਦ ਦੇ ਸ਼ਲੋਕਾਂ ਦੇ ਚ ਇੱਕ ਸ਼ਲੋਕ ਬੜਾ ਸੁੰਦਰ ਉਚਾਰਨ ਕਰਦੇ ਨੇ ਫਰੀਦਾ ਉਮਰ ਸੁਹਾਵੜੀ ਸੰਗ ਸੁਵਨੜੀ ਦੇ ਵਿਰਲੇ ਕੇਈ ਪਾਏ ਨਾ ਜਿਨਾ ਪਿਆਰੇ ਨੇ ਜਵਾਨ ਉਮਰ ਹੋਵੇ ਕੰਚਨ ਵਰਗੀ ਕਾਇਆ ਹੋਵੇ ਖੂਬਸੂਰਤੀ ਹੋਵੇ ਕੋਈ ਵਿਰਲੇ ਹੀ ਜਵਾਨ ਨੇ ਜੋ ਆਪਣੇ ਆਤਮਾ ਦੀ ਸਰੂਪ ਜੋ ਹੈ ਸਰੂਪ ਤੋਂ ਤੇ ਖੂਬਸੂਰਤੀ ਤੋਂ ਮੋਹਿਤ ਹੋ ਸਕਣ ਪ੍ਰੇਤ ਪ੍ਰੇਰਿਤ ਹੋ ਸਕਣ ਬੁਢੇਪੇ ਵਿੱਚ ਤਨ ਕਰੂਪ ਹੋ ਜਾਂਦਾ ਹੈ ਉਮਰ ਦੇ ਤਕਾਜ਼ੇ ਕਰਕੇ ਮਨ ਸੁੰਦਰ ਹੋ ਜਾਂਦਾ ਹੈ ਉਹਦੀ ਸ਼ਾਂਤੀ ਆ ਜਾਂਦੀ ਹੈ ਕੁਝ ਠਹਿਰਾਅ ਆ ਜਾਂਦਾ ਹੈ ਕੁਝ ਸਬਰ ਆ ਜਾਂਦਾ ਹੈ ਕੁਝ ਦੂਰ ਦ੍ਰਿਸ਼ਟੀ ਆ ਜਾਂਦੀ ਹੈ ਜਵਾਨੀ ਦੇ ਚ ਤਨ ਤੇ অতি ਸੁੰਦਰ ਹੈ অতি ਸੁੰਦਰ ਹੈ ਵਾਕਈ ਜਵਾਨੀ ਦਾ ਹੀ ਨਾ ਸੁਪਨ ਹੈ ਹੋਰ ਕੋਈ ਖੂਬਸੂਰਤੀ ਨਹੀਂ ਇਹ ਅਵਸਥਾ ਹੀ ਖੂਬਸੂਰਤ ਹੈ ਇਹ ਜਵਾਨੀ ਹੀ ਖੂਬਸੂਰਤੀ ਹੈ ਪਰ ਜਵਾਨੀ ਦੇ ਚ ਜਿਤਨਾ ਤਨ ਖੂਬਸੂਰਤ ਹੈ ਦੇਖਣ ਦੇ ਚਾਇਆ ਹੈ ਮਨ ਉਤਨਾ ਹੀ ਬਦਸੂਰਤ ਹੈ ਤੇ ਤੇ ਭਾਦਰੋਂ ਬਣਿਆ ਪਿਆ ਦੋ ਭਾ ਇਹ ਤਨ ਦੇ ਤਲ ਤੇ ਕੁਛ ਹੋਰ ਹੈ ਇਹ ਮਨ ਦੇ ਤਲ ਤੇ ਕੁਛ ਹੋਰ ਹੈ ਇਹ ਤੇ ਭਾਦਰੋਂ ਦਾ ਮਹੀਨਾ ਬਣਿਆ ਹੋਇਆ ਹੈ ਵਾਕਈ ਜਵਾਨੀ ਭਾਦਰੋਂ ਦਾ ਮਹੀਨਾ ਹੈ ਸਾਹਿਬ ਉਪਦੇਸ਼ ਕਰਦੇ ਨੇ ਭਾਦੋਏ ਭਰਮ ਭੁਲੀ ਭਰ ਜੋਵਨ ਪਛਤਾਣੀ ਭਾਦਰੋਂ ਦੇ ਮਹੀਨੇ ਵਿੱਚ ਜਵਾਨੀ ਦਾ ਜੋਵਨ ਦਾ ਬਹੁਤ ਵੱਡਾ ਭਰਮ ਪੈਦਾ ਹੋ ਗਿਆ ਬੁਲੇਖੇ ਪੈਦਾ ਹੋ ਗਏ ਅਤੇ ਇਨਾ ਬੁਲੇਖਿਆਂ ਦੇ ਕਾਰਨ ਕਰਕੇ ਪ੍ਰਭੂ ਨਾਲ ਵਿਛੋੜਾ ਬਣਿਆ ਰਿਆ ਦੂਰੀ ਵੱਧ ਗਈ ਜਲ ਥਲ ਨੀਰ ਭਰੇ ਬਰਸ ਰੂਤੇ ਰੰਗ ਮਾਣੀ ਭਾਵੇਂ ਬੱਦਲ ਤੇ ਬਰਸਦੇ ਪੈਨੇ ਸਰੋਵਰ ਭਰ ਗਏ ਨੇ ਧਰਤੀ ਸਰਸ ਗਈ ਹੈ ਬਹੁਤ ਸੋਹਣੀ ਰੁੱਤ ਬਣੀ ਹੋਈ ਹੈ ਪਰ ਕੀਤਾ ਕੀ ਜੈ ਜਵਾਨੀ ਦਾ ਭਰਮ ਭਾਵੇਂ ਸਤ ਸੰਗ ਦੇ ਸਰੋਵਰ ਤੇ ਭਰੇ ਪੈ ਨੇ ਗੁਰੂ ਬੱਦਲ ਤੇ ਬਰਸਦਾ ਪਿਆ ਕੀਰਤਨ ਦੇ ਰਾਹੀਂ ਕਥਾ ਦੇ ਰਾਹੀਂ ਸ਼ਬਦ ਦੀ ਗੁੰਜਾਰਾਂ ਦੀ ਰਾਹੀਂ ਚਾਰੋਂ ਪਾਸੇ ਪਿਆ ਬਰਸਦਾ ਹੈ ਭਰੇ ਪੈ ਨੇ ਸਤ ਸੰਗ ਦੇ ਸਰੋਵਰ ਪਰ ਕੀਤਾ ਕੀ ਜੈ ਜਵਾਨੀ ਦਾ ਭਰਮ ਸਰੋਵਰ ਦਾ ਜਲ ਪੀਣਾ ਨਸੀਬ ਨਹੀਂ ਔਰ ਇਨਾ ਬੂੰਦਾਂ ਤੋਂ ਸਰਸਾਰ ਹੋਣਾ ਇਹ ਲੋੜ ਨਹੀਂ ਕਿਉਂਕਿ ਭਰਮ ਹੈ ਬਹੁਤ ਵੱਡਾ ਭਰਮ ਹੈ ਇਹ ਹੀ ਕਾਰਨ ਹੈ ਕਿ ਸਤ ਸੰਗ ਦੇ ਵਿੱਚ ਬਿਰਧ ਅਵਸਥਾ ਯਾ ਢਲੀ ਹੋਈ ਉਮਰ ਦੇ ਲੋਕ ਹੀ ਜ਼ਿਆਦਾ ਹੁੰਦੇ ਨੇ ਜਵਾਨ ਨਹੀਂ ਭਾਵੇਂ ਸਰੋਵਰ ਭਰੇ ਭੈਣੇ ਭਾਵੇਂ بارش ਹੋ ਰਹੀ ਏ ਪਰ ਜਵਾਨੀ ਦਾ ਭਰਮ ਇਨ੍ਹਾਂ ਸਰੋਵਰਾਂ ਦੇ ਨੇੜੇ ਨਹੀਂ ਆਉਂਦਾ ਜਵਾਨੀ ਇੱਕ ਬਹੁਤ ਵੱਡਾ ਭੁਲੇਖਾ ਪੈਦਾ ਕਰ ਦਿੰਦੀ ਏ ਗੁਰੂ ਨੂੰ ਬੱਦਲ ਨਾਲ ਤਸ਼ਬੀਹ ਦਿੱਤੀ ਹੈ ਸਤਸੰਗ ਨੂੰ ਸਰੋਵਰ ਨਾਲ ਤਸ਼ਬੀਹ ਦਿੱਤੀ ਹੈ ਕਬੀਰ ਨੇ ਵੀ ਕਬੀਰ ਅੰਬਰ ਘਨ ਹਰ ਛਾਇਆ ਵਰਖ ਬਰੇ ਸਰਤਾਲ ਚਾਤਰਕ ਜਿਉ ਤਰਸਤ ਰਹੇ ਤਿੰਨ ਕੋ ਕੌਣ ਹਵਾਲ ਪਰਸਰਿਆ ਗੁਰੂ ਤੇ ਭਰ ਗਏ ਨੇ ਸਤਸੰਗ ਦੇ ਸਰੋਵਰ ਤੇ ਫਿਰ ਵੀ ਕੋਈ ਬਿਆਸਾ ਬਿਆਕੁਲ ਘੁੰਮ ਰਿਹਾ ਹੈ ਤੜਪ ਰਿਹਾ ਹੈ ਤਾਂ ਇਹ ਉਸ ਦੀ ਅਗਿਆਨਤਾ ਇਹ ਉਸ ਦੀ ਸੋਚਣੀ ਤੋ ਸਾਇਬ ਕੇਦਰ ਭਾਵੇਂ ਪਾਦਰੋਂ ਦੇ ਮੈਨੇ ਸਰੋਵਰ ਤੇ ਭਰੇ ਪੈਨੇ ਧਰਤੀ ਤੇ ਸਰਸ ਗਈਏ ਜਲ-ਥਲ ਨੀਰ ਭਰੇ ਬਰਸੁਰੂ ਤੇ ਰੰਗਮਾਣੀ ਰੰਗਮਾਨ ਸਕੇ ਚਾਰੋਂ ਪਾਸੇ ਸਰੋਵਰ ਤੇ ਭਰੇ ਪੈਨੇ ਧਰਤੀ ਤੇ ਸਰਸੀਏ ਪ੍ਰਕਿਰਤਾ ਕੀ ਜੈ ਜੋ ਬੰਦਾ ਭਰਮ ਬਰਸੇ ਨਿਸਕਾਲੀ ਕਿਉਂ ਸੁਖਬਾਲੀ ਦਾਦਰ ਮੋਰ ਲਵਨ ਤੇ दूसरा ख्याल क्यों सुख बाली बाली कुआरी कन्या व्याण योग जो जोबन ते पहुंची है पर बाली है सुहागण नहीं है कन्या है सुहागण नहीं है अगर ये बहुत सारा श्रृंगार कर और काफी समा ते ला दे तो सारे दा सारा श्रृंगार भार है बोझ है भगत सिर श्री कबीर जी का सूंदर वाक कन्या जैसे करत सिंगारा, क्यों रलिया माने बाज बधारा शिंगार व्यर्थ है क्योंकि जिसले ही शिंगार है वो तो है ही नहीं मनुख दे सारे धार्मिक चिन्ह होवन ते सारे दा सारा धार्मिक कर्म कांड प्रभु मिलाप ना हो ਪਰਮਾਤਮਾ ਦੀ ਯਾਦ ਨਾ ਆਵੇ ਇਹ ਸਾਰਾ ਸ਼ਿੰਗਾਰ ਬਾਲੀ ਦਾ ਸ਼ਿੰਗਾਰ ਹੈ ਇਹ ਤੇ ਕੰਨਿਆਂ ਦਾ ਸ਼ਿੰਗਾਰ ਹੈ ਔਰ ਇਹ ਸ਼ਿੰਗਾਰ ਭਰ ਹੋ ਜਾਏਗਾ ਇਸ ਵਾਸਤੇ ਸਾਇਬ ਕਹਿੰਦੇ ਨੇ ਭਾਵੇਂ ਬਰਖਾ ਦੀ ਰੁੱਤ ਹੈ ਭਾਵੇਂ ਕਾਲੀਆਂ ਘਟਾਵਾਂ ਬਰਸਦੀਆਂ ਪਈਆਂ ਨੇ ਭਾਵੇਂ ਮੋਰ ਬੋਲਦੇ ਪੈਨੇ ਦਾਦਰ ਬੋਲ ਰਹੇ ਨੇ ਮੈਂਡਕ ਬੋਲ ਰਹੇ ਨੇ ਚਾਰੋਂ ਪਾਸੇ ਵਾਤਾਵਰਨ ਸੰਗੀਤਮਈ ਬਣਿਆ ਹੋਇਆ ਹੈ ਪਰ ਬਾਲੀ ਨੂੰ ਸੁਖ ਕਿਥੇ ਬਰਸੇ ਨਿਸਕਾਲੀ ਕਿਉ ਸੁਖ ਬਾਲੀ ਦਾਦਰ ਮੋਰ ਲਵੰਤੇ ਪ੍ਰਿਉ ਪ੍ਰਿਉ ਚਵੇ ਬਬੀਹਾ ਬੋਲੇ ਭਯੰਗਮ ਫਿਰੇਡ ਸੰਤੇ ਚਾਰੋਂ ਪਾਸੇ ਪਪੀਆ ਬੋਲ ਰਿਹਾ ਭਯੰਗਮ ਸਤਵੀ ਇਧਰ ਉਧਰ ਘੁੰਮ ਰਾਇ ਨੇ ਡੰਗ ਮਾਰਦੇ ਪੈ ਨੇ ਭਰ ਜੋ ਬਨ ਜਵਾਨੀ ਦੀ ਅਵਸਥਾ ਵਿਕਾਰਾਂ ਦੇ ਸੱਪ ਨਿਕਲ ਆਉਂਦੇ ਨੇ ਬਾਰ ਬਾਰ ਗਾਹੇ ਬਗਾਹੇ ਉਹ ਆਪਣਾ ਡੰਗ ਮਾਰਦੇ ਰਹਿੰਦੇ ਨੇ ਤੇ ਸਿਰਫ ਵਿਕਾਰਾਂ ਦੇ ਭਉਂਗਮਹੀ ਨਹੀਂ ਮੱਛਰ ਡੰਗ ਸਾਇਰ ਭਰ ਸੁਬਰ ਬਿਨ ਹਰ ਕਿਉਂ ਸੁਖ ਪਾਈਏ ਮੱਛਰ ਵੀ ਮਾੜੇ ਖਿਆਲਾਂ ਦੇ ਮੱਛਰ ਵੀ बार-बार ਕੱਟਦੇ ਨੇ ਹਰ ਵਕਤ ਜੋ ਹੈ ਡੰਗ ਮਾਰਦੇ ਨੇ ਭਾਵੇਂ ਰੁੱਤ ਤੇ ਬੜੀ ਸੋਹਣੀ ਹੈ ਭਾਵੇਂ ਸਰੋਵਰ ਤੇ ਭਰੇ ਪੈਨੇ ਭਾਵੇਂ ਜਵਾਨ ਅਵਸਥਾ ਤੇ ਬੜੀ ਮਹਾਨ ਹੈ ਬਹੁਤ ਅੱਛੀ ਹੈ और चारों पासे सतसंग दे सरोवर भी ने पर एक बहुत बड़ा भरम है उस भरम करके प्रभु बिसर हो जाए तो हूँ प्रभु तो बिना सुख किथे बिन हर क्यों सुख पाइये नानक पूछ चलो गुर अपने जय प्रभ ते ही जाइए मैं अपने गुरु को पुछदा हे गुरुदेव बख्शिश कर रहमत कर जिधर प्रभु है ਮੈਂ ਉਸ ਪਾਸੇ ਚਲ ਪਾਵਾਂ ਜਿੱਧਰ ਪ੍ਰਮਾਤਮਾ ਹੈ ਮੇਰੇ ਕਦਮ ਉਸ ਪਾਸੇ ਜੋ ਹੈ ਚਲਣ ਤਾਂ ਕਿ ਭਾਦਰੋਂ ਦਾ ਮਹੀਨਾ ਸੁਹਾਵਣਾ ਹੋ ਜਾਏ ਜਵਾਨੀ ਸੁਹਾਣੀ ਹੋ ਜਾਏ ਅੰਦਰ ਪ੍ਰੇਮ ਦੀ ਬਰਸ਼ਾ ਪੈਦਾ ਹੋ ਜਾਏ ਭਾਦਰੋਂ ਦੇ ਮਹੀਨੇ ਦਾ ਤੁਖਾਰੀ ਰਾਗ ਦੇ 12 ਮਾਂ ਦੇ ਰਾਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਮਹਾਨ ਉਪਦੇਸ਼ ਤੇ ਸੰਦੇਸ਼